ਅੱਜ ਦਾ ਨਵਾਂ ਬਲੌਗ ਸਟਾਰਟ ਕਰਦੇ ਆਂ ਵੀ ਅੱਜ ਆਪਾਂ ਵਢਾਉਣੇ ਹੈਗੇ ਅਠਾਰਾਂ ਸੰਤਾਲੀ। ਅਠਾਰਾਂ ਸੰਤਾਲੀ ਰਹਿ ਗਿਆ ਸੀ ਵਢਾਉਣ ਵਾਲਾ, ਉਹ ਆਪਾਂ ਅੱਜ ਵਢਾਉਣੇ ਆ। ਮਸ਼ੀਨ ਰਾਹ 'ਚ ਆਈ ਜਾਂਦੀ ਆ ਤੇ ਇਹ ਤੇ ਆਪਾਂ ਸਾਰਾ ਕਟਰ ਫਰਾਤਾ ਸਾਰੇ ਤੇ, ਚਾਰ ਚੁਫੇਰੇ ਕਟਰ ਫਰਾਤਾ ਸਾਰੇ ਤੇ ਦੇਖਦੇ ਆ ਕੀ ਬਣਦਾ। ਅੱਗ ਤਾਂ ਲਾਉਣ ਨਹੀਂ ਦਿੰਦੇ ਕਹਿੰਦੇ, ਤੇ ਗੱਠਾਂ ਗੁੱਠਾਂ ਦਾ ਦੇਖਦੇ ਆ ਜਾਂ ਕੋਈ ਕਰਦੇ ਆ ਹੱਲ। ਮਸ਼ੀਨ ਦੇਖਦੇ ਆ ਕਿੱਥੇ ਜੇ ਆ ਗਈ। ਇੱਧਰ ਤਾਂ ਸੂਰਜ ਹੀ ਦੀਂਹਦਾ ਇਕੱਲਾ। ਉਹ ਹੁਣ ਚੜ੍ਹੀ ਆ ਰਾਹ ਤੇ, ਦੂਰੋਂ ਦੀਂਹਦੀ ਨਹੀਂ ਹੋਣੀ ਕੈਮਰੇ 'ਚ। ਉਹ ਖੰਭਿਆਂ ਕੋਲੋਂ ਉੱਥੋਂ ਹੁਣ ਚੜ੍ਹੀ ਆ ਰਾਹ ਤੇ। ਇਹ ਇੱਥੇ ਜੇ ਆ, ਉਹ ਤੁਰੀ ਆਉਂਦੀ। ਚਲੋ ਆ ਜਾਣ ਤਾਂ ਫਿਰ ਉਹ ਵਢਾਉਣੇ ਆਪਣੇ ਨਹਿਰ ਦੇ ਨਾਲ ਵਾਲਾ, ਉਹ ਅੱਧਾ ਅੱਧਾ ਕਿੱਲਾ ਮੇਰੇ ਹਿਸਾਬ ਨਾਲ ਤਾਂ ਅਠਾਰਾਂ ਸੰਤਾਲੀ ਦਾ ਸੀ। ਉਹਦਾ ਬੀਜ ਰੱਖਣਾ ਸੀ ਸ਼ਕਤੀ ਵਰਧਕ ਦਾ। ਆਪਾਂ ਅਗਲੇ ਗੇੜੇ ਸਾਰੀ ਫੱਕ ਲਾਵਾਂਗੇ ਛੱਬੀ, ਅਠਾਰਾਂ ਸੰਤਾਲੀ, ਪੰਦਰਾਂ ਸੌ ਨੌ ਤੇ ਦੂਜੇ ਜਿਹੜੇ ਹਾਈਬ੍ਰਿਡ ਵੀ ਆ ਮਹਿੰਗੇ, ਉਹ ਡਿਮਾਂਡ ਤੇ। ਕਿਸੇ ਨੇ ਵੀ ਲਵਾਉਣੀ ਹੋਈ ਕੰਟੈਕਟ ਕਰ ਸਕਦਾ ਪਹਿਲਾਂ। ਹੁਣ ਪਹੁੰਚੀ ਆ ਮਸ਼ੀਨ ਆਪਣੇ ਵਾਹਣ 'ਚ ਆ ਗਈ। ਉਹ ਲਈ ਆਉਂਦਾ, ਗਾਣੇ ਲਾ ਰੱਖੇ ਹੈਗੇ ਗੁਰਪ੍ਰੀਤ ਸਿੰਘ, ਤੇ ਚੱਲਦੇ ਆ ਉੱਧਰ ਲੈ ਕੇ।
ਲਓ ਵੀ ਅਠਾਰਾਂ ਸੰਤਾਲੀ ਵੱਢਦੇ ਆਪਾਂ, ਜਿਹੜਾ ਰਹਿ ਗਿਆ ਸੀ ਗੁਰਪ੍ਰੀਤ ਵੱਢੀ ਜਾਂਦਾ। ਇੱਥੇ ਕਿੰਨਾ ਭਾਰਾ ਝੋਨਾ ਨਾ, ਝੋਨਾ ਦੇਖੋ ਵੀ ਕਿੰਨਾ ਭਾਰਾ। ਝੋਨਾ ਸਾਰਾ ਹੀ ਵਧੀਆ ਇਹ, ਪਰ ਇੱਥੇ ਥੋੜਾ ਸੰਘਣਾ ਲੱਗਿਆ ਸੀ। ਚਲੋ ਮਿਲਦੇ ਆ ਬਾਅਦ ਚ। ਝੋਨਾ ਵਢਾ ਲਿਆ ਵੀ ਆਪਾਂ, ਤੇ ਝੋਨਾ ਹੈਗਾ ਗਾ ਗਿੱਲਾ ਥੋੜਾ ਜਿਹਾ, ਦੋ ਦਿਨ ਸੁਕਾਉਣਾ ਪਊਗਾ, ਫੇਰ ਲੈ ਕੇ ਜਾਵਾਂਗੇ। ਇੰਨੇ ਛਟੀਆਂ ਛੁਟੀਆਂ ਚੱਕ ਲਿਆਵਾਂਗੇ, ਛਟੀਆਂ ਪੱਟੀਆਂ ਪਈਆਂ। ਤੇ ਚੱਲਦੇ ਆ ਘਰੇ, ਲਾ ਦਾਂਗੇ ਚੌਂਤਰੇ ਤੇ, ਸੁੱਕਣਾ ਪਾ ਦਾਂਗੇ ਦੋ ਦਿਨ ਤੇ ਫੇਰ ਵੇਚ ਕੇ ਆਵਾਂਗੇ। ਪਹਿਲਾਂ ਤੜਕੇ ਛਟੀਆਂ ਚੱਕ ਕੇ ਲਿਆਵਾਂਗੇ। ਹੁਣ ਚੱਲੇ ਆ ਆਪਾਂ ਨਈ ਚ ਵਾਹ ਕੇ ਆਉਣੇ ਆ ਨਰਮੇ ਵਾਲੀ।
ਉਹ ਦੋ ਵਾਰਾਂ ਤਵੀਆਂ ਮਾਰ ਕੇ ਫਿਰ ਕਰਾਹਾ ਲਵਾਵਾਂਗੇ। ਕੱਖ ਜਿਹਾ ਵਾਲਾ ਹੈਗਾ, ਤਵੀਆਂ ਨਾਲ ਵੱਢਿਆ ਜਾਊ ਤੇ ਆਪਾਂ ਦੋ ਵਾਰਾਂ ਵਾਹ ਕੇ ਤੇ ਉਦੋਂ ਬਾਅਦ ਲਾ ਦਾਂਗੇ ਕਰਾਹਾ। ਚੱਲਦੇ ਆਂ। ਉਹ ਆਏ ਕਿ ਢਾਣੀ 'ਚ ਪਈਆਂ ਤਵੀਆਂ, ਉੱਥੋਂ ਲਿਆਉਣੇ ਆ। ਸੜਕ ਵਾਲੀ ਚੱਲਦੀ ਏ। ਉਹ ਵੀ ਆਪਾਂ ਚਾਰ ਸਾਲ ਛੱਡ ਕੇ ਪੰਜਵੇਂ ਸਾਲ 'ਚ ਪਾ ਲਈਆਂ ਤਵੀਆਂ। ਆਹ ਵਾਹੁਣੇ ਆ ਨਰਮੇ ਵਾਲਾ, ਕਣਕ ਖਾਤਰ ਤਿਆਰ ਕਰਦੇ ਆ। ਵਾਹ ਕੇ ਦੋ ਵਾਰਾਂ ਤੇ ਕਰਾਹਾ ਲਵਾ ਦਾਂਗੇ। ਤੇ ਹਾਂ ਚੱਲ ਵਾਹੀਏ ਰੱਬ ਦਾ ਨਾਮ ਲੈ ਕੇ। ਵਾਹਿਗੁਰੂ। ਮਿਲਦੇ ਆਂ ਜੇ ਵਾਹ ਕੇ। ਆਪਾਂ ਚੱਲਦੇ ਆਂ ਜੀ ਹੁਣ ਰੂਟਾਵੇਟਰ ਨਾਲ ਵਾਹੁਣ। ਕੱਲ ਵੀਡੀਓ ਬਣਾਉਣ ਦਾ ਟਾਈਮ ਨਹੀਂ ਮਿਲਿਆ, ਕੱਲ ਵਾਹ ਕੇ ਆਏ ਸੀ ਆਪਾਂ। ਕੱਲ ਲਗਭਗ ਸਾਢੇ ਕੁ ਤਿੰਨ ਕਿੱਲਿਆਂ 'ਚ ਮਾਰਿਆ ਸੀਗਾ, ਕਨਾਲ ਕੁ ਥਾਂ ਦੀ ਰਹਿ ਗਈ ਤੇ ਚਾਰ ਚੁਫੇਰੇ ਵੱਟ ਦੇ ਨਾਲ ਲਾਉਣ ਵਾਲਾ ਰਹਿ ਗਿਆ। ਅੱਗ ਤਾਂ ਲਾਈ ਨਹੀਂ ਇੰਨੀ, ਮਾੜੇ ਮੋਟੀਆਂ ਢੇਰੀਆਂ ਜਿਹੀਆਂ ਮਚਾਈਆਂ ਸੀ ਤੇ ਰੂਟਾਵੇਟਰ ਮਾਰਦੇ ਆ ਦੂਆ ਤਾਂ ਆਪਾਂ ਚੱਲਦੇ ਆ ਖੇਤ ਮੈਰਿਆਂ ਤੇ। ਅੱਜ ਰਸ਼ ਜਿਹਾ ਘੱਟ ਲੱਗਦਾ। ਰੂਟਾਵੇਟਰ ਦਾ ਹਾਲ ਦੇਖੋ ਕੀ ਹੋ ਗਿਆ। ਆ ਮਿੱਠੂ ਸਿੰਘ ਜਾਂਦਾ ਖੇਤ। ਖੇਤ ਜਾਣਾ ਕਿ ਆ ਜਾ ਕੀ ਬਈ ਤੇ ਆ ਗਏ। ਆ ਰੂਟਾਵੇਟਰ ਦੀ ਸਵਾਹ ਉੱਡ ਉੱਡ ਕੇ ਉੱਤੇ ਪੈ ਗਈ ਸਾਰੀ, ਸਵਾਹ ਉੱਡ ਉੱਡ ਕੇ ਤੇ ਕੋਲ ਦੀ ਕਾਰ ਲੰਘੀ, ਉੱਤੇ ਪੈ ਗਈ। ਉਹ ਥੋੜੇ ਥਾਂ 'ਚ ਜਿਹੜੀ ਢੇਰੀਆਂ ਤੇ ਅੱਗ ਜੀ ਲਾਈ ਸੀਗੀ ਤੇ ਉਹ ਉੱਤੇ ਪੈ ਗਈ ਰੂਟਾਵੇਟਰ ਦੇ ਵਾਹੁਣ ਵੇਲੇ। ਟਰੈਕਟਰ ਦੀ ਰੂਟਾਵੇਟਰ ਦਾ ਬਾਹਲੀ ਠਾਉਂਦਾ ਸਮਾਂ ਦੀ। ਢੇਰੀਆਂ ਢੇਰੀਆਂ ਜਿਹੀਆਂ ਤੇ ਲਾਈ ਸੀ, ਇਕੱਠੀਆਂ ਕਰਕੇ ਫਿਰ ਉਹ ਬਾਹਲੀ ਪਰਾਲੀ ਲੋਟ ਨਹੀਂ ਆਉਂਦੀ ਸੀ ਵਿੱਚ। ਦੂਜੀਆਂ ਦਾ ਚੱਲ ਖਰਚੇ ਦਾ ਰੂਟਾਵੇਟਰ ਵੱਢ ਦਿੰਦਾ। ਉਹ ਐਤਕੀ ਅੱਗ ਦਾ ਪਰਹੇਜ਼ ਹੀ ਕਰਿਆ ਗਾ, ਲਾਈ ਨਹੀਂ ਆਪਾਂ, ਤਾਂਹੀਓ ਰੂਟਾਵੇਟਰ ਤੇ ਤੇਲ ਬਾਲੀ ਜਾਂਦੇ ਆ।
ਜ਼ਿਮੀਂਦਾਰ ਕਰੇ ਤਾਂ ਕਰੇ ਕੀ, ਜੇ ਅੱਗ ਨਾ ਲਾਵੇ ਤਾਂ ਹੋਰ ਕੀ ਕਰੇ। ਇੰਨਾ ਲਾਂਘਾ ਲੋਟ ਨਹੀਂ ਆਉਂਦਾ, ਫਿਰ ਕਣਕ ਵਿਛੇਤੀ ਹੁੰਦੀ ਆ, ਨਾ ਕੋਈ ਗੱਠਾਂ ਵਾਲਾ ਮਿਲਦਾ ਨਾ ਕੋਈ ਹੋਰ। ਜੇ ਗੱਠਾਂ ਵਾਲਾ ਮਿਲ ਜਾਂਦਾ ਬਾਅਦ 'ਚ ਚੱਕਦੇ ਨਹੀਂ, ਜੇ ਅਗਲੇ ਨੇ ਰੌਣੀ ਕਰ ਰੱਖੀ ਆ ਤਾਂ ਬੱਤ ਟੱਪਦੀ ਆ। ਨਰਮੇ ਵਾਲਾ ਤਾਂ ਸੁੱਖ ਸੀਗਾ, ਜਿਵੇਂ ਨਰਮਾ ਬੀਜਿਆ ਵਿਹਲੇ ਪਏ ਆ ਵਾਹਣ, ਅਗਲੇ ਨੇ ਕਣਕ ਬੀਜ ਦਿੱਤੀ ਨਰਮੇ ਵਾਲਿਆਂ ਨੇ। ਨਰਮਾ ਪਰ ਹੁੰਦਾ ਨਹੀਂ, ਨਹੀਂ ਤਾਂ ਨਰਮਾ ਹੀ ਬੀਜ ਲਿਆ ਕਰਦੇ। ਜ਼ਿਮੀਂਦਾਰ ਕਸੂਤੇ ਫਸੇ ਹੋਏ ਆ। ਸਰਕਾਰ ਚਾਰ ਚੁਫੇਰਿਓਂ ਦੁਖੀ ਕਰੀ ਜਾਂਦੀ ਹੈ, ਨਾਲੇ ਤਾਂ ਝੋਨਾ ਨਹੀਂ ਖਰੀਦਦੇ। ਝੋਨਾ ਬਹੁਤ ਔਖਾ ਵੇਚਿਆ ਜਿਹੜਾ ਆਹ ਪਰਮਲ ਸੀਗਾ। ਪਰਮਲ ਵਾਲੇ ਸਾਰੇ ਦੁਖੀ ਹੁੰਦੇ ਆ। ਜਿਹੜਾ ਬਾਸਮਤੀ ਆ ਉਹ ਊਂ ਘੱਟ ਨਿਕਲਦਾ, ਰੇਟ ਮਾਰ ਗਿਆ ਐਤਕੀ ਉਹਦਾ, ਤੇ ਪਰਮਲ ਊਂ ਨਹੀਂ ਵਿਕਦਾ, ਦੋਨੇ ਪਾਸੇ ਦੁਖੀ ਆ। ਜੇ ਨਰਮਾ ਬੀਜਦਾ ਜ਼ਿਮੀਂਦਾਰ ਤੇ ਨਰਮਾ ਊਂ ਨਹੀਂ ਨਿਕਲਦਾ, ਤੇ ਇੱਕ ਨਰਮੇ ਦਾ ਜਿਹੜੇ ਹਿਸਾਬ ਨਾਲ ਖਰਚਾ ਹੁੰਦਾ, ਨਰਮੇ ਦਾ ਰੇਟ ਕੁਛ ਨਹੀਂ, ਦਸ ਹਜ਼ਾਰ ਤੋਂ ਉੱਤੇ ਹੋਣਾ ਚਾਹੀਦਾ ਰੇਟ। ਜ਼ਿਮੀਂਦਾਰ ਨੂੰ ਚਾਰ ਚੁਫੇਰੇ ਮਾਰ ਆ ਗਈ। ਚੱਲਦੇ ਆ ਖੇਤ, ਆਪਦਾ ਕਿੱਤਾ ਤਾਂ ਜਾਰੀ ਰੱਖਣਾ ਪਊਗਾ। ਖੇਤ ਪਹੁੰਚ ਗਏ ਆਪਾਂ। ਉਹ ਬੇਰੀ ਵਾਲਾ ਵਾਹੁਣਾ ਗਾ, ਥੋੜ੍ਹਾ ਜਿਹਾ ਰਹਿੰਦਾ ਕਨਾਲ ਕੁ ਥਾਂ ਦੀ। ਤੇ ਅੱਜ ਗਰਮੈਸ਼ ਜੀ ਹੋ ਰਹੀ ਆ ਦਹਿਮ, ਜਿਵੇਂ ਕੋਈ ਬੱਦਲਵਾਈ ਕਿ ਮੀਂਹ ਆਉਣਾ ਹੁੰਦਾ ਗਾ, ਪੂਰੀ ਗਰਮੈਸ਼ ਜੀ ਹੋ ਰਹੀ ਹੈਗੀ। ਚੱਲਦੇ ਆ, ਪਾਪਾ ਆ ਹੀ ਰਿਹਾ ਪਹਿਲਾਂ, ਨੱਕਾ ਬਦਲਣ ਆਇਆ। ਲੋ ਵੀ ਆਪਾਂ ਹੁਣ ਲੱਗਦੇ ਆ ਵਾਹੁਣ। ਕ੍ਰੋਸ ਡਿੱਗ ਪਿਆ ਸੀ ਇੱਥੇ ਤੇ ਆਹ ਬਾਤ ਆ ਆਪਾਂ ਇੱਧਰ ਰਹਿੰਦਾ ਗਾ ਥੋੜ੍ਹਾ ਜਿਹਾ ਥਾਂ ਜਿਹਨੂੰ ਅੱਗ ਲਾਈ ਸੀਗੀ ਇੱਧਰਲੇ ਕਿੱਲੇ ਨੂੰ, ਦੋਗੀਆਂ ਜਿਹੀਆਂ ਨੂੰ ਲਾਈ ਸੀਗੀ, ਲੈਣਾ ਲੈਣਾ ਆਈਆਂ ਨੂੰ। ਤੇ ਹੁਣ ਆਪਾਂ ਵਾਹੁਣੇ ਆ, ਕਰਦੇ ਆ ਕੰਮ ਸਟਾਰਟ, ਮਿਲਦੇ ਆ ਫਿਰ। ਤਿਆਰ ਆਪਣਾ ਸਾਰਾ ਕੁਛ ਬਾਅਦ ਆ ਵੀ ਆਪਾਂ ਸਾਰਾ ਦਿਖਾਈਏ ਤੁਹਾਨੂੰ। ਉਹ ਪਿੱਛੇ ਬੇਰੀ ਵਾਲਾ ਜਿੱਥੇ ਤਵੀਆਂ ਪਈਆਂ ਤੇ ਚਾਰ ਚੁਫੇਰੇ ਗੇੜਾ ਲਾਤਾ ਤੇ ਵਧੀਆ ਬਣਾਤਾ ਤੁਹਾਡੇ। ਹੁਣ ਚੱਲੇ ਆ ਘਰੇ ਤੇ ਕਾਲਸੀ ਕਾਲਸ ਹੋ ਰਹੀ ਆ।
ਚੱਲਦੇ ਆ ਘਰਾਂ ਨੂੰ, ਮਿਲਦੇ ਆ ਫਿਰ ਬਾਅਦ ਚ, ਨਿਆਈ ਚ ਵਾਹ ਕੇ ਆਉਣੀ ਆ।
ਆਪਾਂ ਬੀਜਦੇ ਨਿਆਈ ਚ ਕਣਕ ਸੁਪਰ ਸੀਡਰ ਤੋਂ ਬਿਜਾਉਣੇ ਆ। ਇਹ ਸੁਪਰ ਸੀਡਰ ਸਾਫ਼ ਵਾਹਣ ਚ ਕਾਮਯਾਬ ਨਹੀਂ, ਇਹ ਵੀ ਪਰਾਲੀ ਵਾਲੇ 'ਚ ਹੀ ਸਹੀ ਬੀਜਦਾ, ਕਿਉਂ ਕਣਕ ਉੱਤੇ ਹੀ ਸਿੱਟੀ ਜਾਂਦਾ, ਨੰਗੀ ਵਾਲੀ ਰਹਿੰਦੀ ਹੈ। ਇੱਕ ਤਾਂ ਤਵੇ ਵੈਲਡਿੰਗ 'ਚ ਕਰ ਰੱਖਿਆ ਬੰਦੇ ਨੇ, ਅੱਗੋਂ ਘੱਟ ਲੱਗਦਾ, ਜੇ ਅੱਗੋਂ ਸਹੀ ਲੱਗੇ ਤਾਂ ਡਿਕਸਾਂ ਫੇਰ ਸਹੀ ਥੱਲੇ ਬੈਠਣਾ। ਆਹ ਦੇਖੋ, ਤੁਹਾਨੂੰ ਦਿਖਾਉਣਾ ਮੈਂ ਦੂਜਾ ਕੈਮਰਾ ਕਰਕੇ। ਆਹ ਦੇਖੋ, ਉੱਤੇ ਹੀ ਵੀ ਸਿੱਟੀ ਜਾਂਦੀ ਆ, ਦੇਖ ਉੱਤੇ ਹੀ ਪਿਆ ਗਾ, ਕਿਉਂ ਲੱਗਦਾ ਨਹੀਂ ਤਵਿਆਂ ਦਾ ਵੈਲਡ ਕਰਕੇ। ਚੱਲ ਇਹ ਤਾਂ ਮੰਨਿਆ ਵੱਟ ਵਾਲਾ ਗੇੜਾ ਹੋ ਸਕਦਾ ਇਹਦਾ ਕਰਕੇ, ਪਰ ਮੇਰੇ ਸੈੱਟ ਨਹੀਂ ਬੈਠਾ ਕੰਮ। ਮਸ਼ੀਨ ਵਰਗੀ ਬਿਜਾਈ ਕਾਹਨੂੰ ਹੁੰਦੀ ਆ, ਇਹ ਤਰਲੇ ਹੁੰਦੇ ਆ। ਇਹਦਾ ਚੈੱਕ ਹੀ ਕਰਨਾ ਸੀ ਵੀ ਕਹੇ ਜੀ ਬੀਜ ਦਾ ਸੁਪਰ ਸੀਡਰ। ਦੇਖੀਏ ਨੰਗੀ ਤਾਂ ਨਹੀਂ ਰਹਿੰਦੀ ਹੁਣ, ਕਿਉਂ ਜਿਹੜੀ ਉੱਤੇ ਇਹ ਭਲ ਪਾਉਂਦਾ ਗਾ ਬਹੁਤ ਥੋੜ੍ਹੀ ਪਾਉਂਦਾ, ਉਹ ਸੁੱਕ ਜੂਗੀ ਦਿਨਾਂ 'ਚ ਹੀ। ਕਣਕ ਨੂੰ ਨਿਕਲਦੇ ਪੰਦਰਾਂ ਦਿਨ ਲੱਗਦੇ ਆ, ਤੇ ਇਹ ਭਲ ਪਾਉਂਦਾ ਥੋੜ੍ਹੀ ਸਾਫ਼ ਵਾਹਣ 'ਚ। ਪਰਾਲੀ ਹੋਵੇ ਤਾਂ ਉਹ 'ਚ ਭਲ ਵੱਧ ਪੈਂਦੀ ਆ।
ਉਹ ਸਿੱਧਾ ਕਿਉਂ ਨਾਲ ਗੇੜਾ ਲੱਗੂਗਾ? ਉਹ ਘੇਰਾ ਬੰਨੂ ਆ, ਘੇਰਾ ਘੇਰਾ ਬੰਨੂ ਘੇਰਾ।
ਕਾਮਯਾਬ ਨਹੀਂ ਇਹ। ਅਸੀਂ ਖੇਤ ਨੱਕਾ ਬਦਲਣਾ, ਆਹ ਪੱਟੀ ਲੱਗੀ ਸੀ ਇੱਧਰਲੀ ਸਾਰੀ, ਇਹ ਚਾ ਦੁਬਾਰੇ ਪੈ ਗਿਆ ਪਾਣੀ ਆ। ਪੈਪ ਮੱਚੀ ਹੋਈ ਸੀ ਤੇ ਸਮਾਰ ਕੇ ਬੰਦ ਹੋਈ ਨਹੀਂ, ਢੱਕ ਹੈ ਨਹੀਂ ਇਹਦੇ। ਇਹ ਜਦੋਂ ਵੱਟ ਤੇ ਅੱਗ ਲਾਈ ਉਦੋਂ ਮੱਚ ਗਈ ਸੀ ਪੈਪ, ਤੇ ਉਹ 'ਚ ਨੱਕਾ ਸੀ ਉਹਦਾ ਭਰ ਗਏ। ਲਾਈਟ ਵੀ ਕੱਟ ਮਾਰ ਗਈ। ਕੋਈ ਗੱਟਾ ਲਿਆਉਣੇ ਆ ਲਾ ਕੇ ਤੇ ਇਹਨੂੰ ਸਮਾਰ ਕੇ ਬੰਦ ਕਰਦੇ ਆ। ਲਾਈਟ ਵੀ ਆ ਗਈ ਲੱਗਦਾ, ਤੇ ਆਈ ਨਹੀਂ ਹਜੇ, ਉਹੀ ਝੱਗ ਜੀ ਆ। ਸਮਾਰ ਕੇ ਲਾ ਕੇ ਗੱਟਾ ਤੇ ਬੰਦ ਕਰਦੇ ਹੁਣ। ਬਾਬੇ ਦੀ ਮੱਟੀ ਕੋਲੋਂ ਲੈ ਲੈਂਦੇ ਆ ਗੱਟਾ। ਇਹਦਾ ਸਾਰਾ ਲੱਗਿਆ ਪਿਆ, ਇਹਦਾ ਦੁਬਾਰੇ ਭਰ ਗਿਆ ਸੀ। ਇੱਕ ਪੱਟੀ ਤਾਂ ਲੱਗ ਗਈ, ਇੱਧਰ ਵੀ ਦੋ ਕਿਆਰੇ ਭਰੇ ਪਏ ਆ ਲੱਗਦਾ। ਆਹ ਦੋ ਵੈਸੇ ਲੱਗ ਜਾਣਗੇ ਆਪਣੇ ਨਹਿਰ ਨਾਲ, ਬਾਕੀ ਨੱਕਾ ਕਰ ਜਾਂਦੇ। ਜੇ ਲਾਈਟ ਆ ਗਈ ਤਾਂ ਲੱਗ ਜਾਊਗਾ ਕੁਛ ਇੱਕ ਕਿਆਰਾ। ਨੱਕਾ ਕਰਦੇ ਆ ਬੰਦ, ਇਹਦਾ ਭਰਿਆ ਹੀ ਪਿਆ।
ਚੈੱਕ ਕਰਦੇ ਆ, ਪਰਲਾ ਕਿਆਰਾ ਤਾਂ ਲੱਗਿਆ ਹੀ ਆ ਤੇ ਇਹ ਵੀ ਸਾਰਾ ਭਰਿਆ ਹੀ ਪਿਆ। ਉਧਰ ਜਾ ਕੇ ਦੇਖਦੇ ਆ ਪਰਲੇ ਕਿਆਰੇ 'ਚ ਕੀ ਹਾਲ ਆ। ਕਣਕ ਆਪਾਂ ਕੱਲ੍ਹ ਬਿਜਾਤੀ ਸੀ ਸੁਪਰ ਸੀਡਰ ਨਾਲ ਤੇ ਅੱਜ ਕਰੀ ਆ ਉਧਰ ਜੌਵੀਂ ਵਾਲੇ ਪਾਸੇ ਬਾੜ, ਪਸ਼ੂਆਂ ਦਾ ਇੰਤਜ਼ਾਮ ਕਰਿਆ ਇੱਥੇ, ਹੋਰ ਟੰਬੇ ਗੱਡੇ ਆ। ਹੁਣ ਦੇਖੋ ਵੀ ਐਤਕੀ ਆਪਦੇ ਥਾਂ 'ਚ ਗੱਡਿਆ, ਰਾਹ ਕਿੱਥੇ ਆ ਤੇ ਟੰਬੇ ਕਿੱਥੇ ਆ। ਆਹ ਦੇਖ ਲਓ, ਇੱਧਰ ਵੀ ਦੇਖ ਲਓ, ਰਾਹ ਕਿੱਥੇ ਆ ਤੇ ਟੰਬੇ ਕਿੱਥੇ ਆ। ਜੇ ਦੂਆ ਦਾ ਪੱਟੂਗਾ ਤਾਂ ਜਮਾਂ ਹੀ ਬੇਸ਼ਰਮ ਬੰਦਾ ਹੋਊਗਾ। ਹੁਣ ਆਪਾਂ ਬਣਾਉਣਾ ਗੇਟ ਇੱਥੇ ਆ ਲਾ ਕੇ ਡੰਡੇ ਤੇ ਗੇਟ ਬਣਾਉਣੇ ਆ। ਪਰਲੀ ਬਾੜ ਤੁਹਾਨੂੰ ਦਿਖਾਵਾਂਗੇ ਉਧਰੋਂ, ਜਿਹੜੀ ਜੌਵੀਂ ਕੋਲੇ ਕਰੀਏ ਉਧਰ ਗਏ ਜਦੋਂ। ਉਹ ਵੀ ਆਪਾਂ ਬਾੜ ਕਰਤੀ ਧੁਰ ਤਾਈਂ, ਦੇਖ ਲਓ ਇੱਥੋਂ ਲੈ ਕੇ ਤੇ ਆਹ ਧੁਰ ਤਾਈਂ ਸਾਰੀ ਬਾੜ ਕਰਤੀ। ਇੱਧਰ ਇੱਧਰ ਗੇਟ ਗੂਟ ਵੀ ਬਣਾ ਤੇ ਸਾਰੇ ਪਰਾਂ। ਆਹ ਦੇਖੋ ਜੌਵੀਂ ਤਾਂ ਜਿਵੇਂ ਮਸ਼ੀਨ ਨਾਲ ਨਹੀਂ ਵੱਢੀ ਹੁੰਦੀ, ਐਂ ਬਣਾਤੀ। ਆਹ ਸਰ੍ਹੋਂ ਵਾਲਾ ਕਿਆਰਾ ਕਰਕੇ ਬਚ ਰਿਹਾ। ਬੱਛੇ ਦੋ ਹੀ ਸੀਗੇ, ਦੋਨਾਂ ਨੇ ਕਈ ਦਿਨਾਂ 'ਚ ਖਾਧੀ ਆ, ਨਾਲੇ ਤਾਂ ਦਿਨ 'ਚ ਤਿੰਨ ਵਾਰਾਂ ਕੱਢ ਕੇ ਜਾਂਦੇ, ਫੇਰ ਪੁੱਠੇ ਆ ਜਾਂਦੇ ਉਹਨਾਂ ਦੇ ਤੇਲੂ ਕੇ ਗੇਟ ਵਿੱਚ ਦੀ। ਐਂ ਉੱਤੋਂ ਉੱਤੋਂ ਜਿਵੇਂ ਮਸ਼ੀਨ ਨਾਲ ਵੱਢੀ ਹੁੰਦੀ ਹੈ ਕਣਕ, ਉਹ ਗੱਲ ਕਰਤੀ। ਹੁਣ ਰੇਹ ਪਾਈ ਆ ਤੇ ਪਾਣੀ ਲਾ ਦਾਂਗੇ, ਨਹੀਂ ਤਾਂ ਅੱਜ ਲਾਉਣਾ ਸੀ, ਮੋਟਰ ਦਾ ਬੈਂਡ ਟੁੱਟਿਆ ਪਿਆ ਗਾ। ਹੁਣ ਕੱਲ੍ਹ ਨੂੰ ਬੈਂਡ ਲਿਆ ਕੇ ਪਾਵਾਂਗੇ, ਫੇਰ ਲਾਵਾਂਗੇ ਉਦੋਂ ਬਾਅਦ ਪਾਣੀ। ਪਾਣੀ ਨਾ ਫੁੱਟਿਆ ਹੋਊਗੀ, ਰੇਹ ਪਈ ਆ। ਹੁਣ ਬੰਨ੍ਹਦੇ ਆ ਤਾਂ ਕਣਕ ਵਾਲੇ ਮੱਥੇ ਵੱਟਾਂ ਪਾਤੀਆਂ, ਉਮੀ ਬੰਨ੍ਹਦਾ ਮੱਥੇ। ਅੱਜ ਤੜਕੇ ਦੇ ਲੱਗ ਰਹੇ ਆ ਕਿ ਨਹੀਂ ਉਮੀ, ਵੀਡੀਓ ਬਣਾਉਣ ਦਾ ਵੀ ਟਾਈਮ ਨਹੀਂ ਮਿਲਿਆ, ਮੈਂ ਕਿਹਾ ਤੜਕੇ ਦੇ ਲੱਗ ਰਹੇ ਆ। ਆਹ ਸੁਪਰ ਸੀਡਰ ਤੋਂ ਵੀ ਜਾ ਕੇ ਦੇਖੀ ਆ, ਸਾਡੇ ਮੇਰੇ ਤਾਂ ਲੋਟ ਨਹੀਂ ਆਇਆ ਉਮੀ ਕੰਮ ਯਾਰ, ਮੈਨੂੰ ਤਾਂ ਸੈੱਟ ਨਹੀਂ ਬੈਠਾ ਆਹ ਸੁਪਰ ਸੀਡਰ ਵਾਲਾ। ਮਸ਼ੀਨ ਵਾਲੀ ਬਜਾਈ ਮਸ਼ੀਨ ਨਾਲ ਹੀ ਆ ਯਾਰ। ਇੱਕ ਕਿੱਲਾ ਬਿਜਾ ਕੇ ਦੇਖਿਆ ਸੀ, ਨਾਲੇ ਪਤਾ ਲੱਗ ਜੂ ਝਾੜ ਕਿੰਨਾ ਕੁ ਨਿਕਲਦਾ। ਝਾੜ ਦਾ ਵੀ ਫਰਕ ਰਹੂ ਮੇਰੇ ਹਿਸਾਬ ਨਾਲ ਤਾਂ। ਹੁਣ ਬਣਦਾ ਉਮੀ ਮੱਥੇ ਹਿਸਾਬ ਜਿਹੀ ਦੀ ਚੱਕ ਆ, ਕਣਕ ਜੀ ਉੱਤੇ ਹੀ ਪਈ ਆ ਮੱਥੇ ਤੇ ਕਰਕੇ।
ਵੀਡੀਓ ਕਿਵੇਂ ਬਣਾਈ ਜਾਣਾ ਤੂੰ?
ਬੰਦ ਕਰ ਦਿੰਨੇ ਆ ਵੀਡੀਓ ਤਾਂ।